ਰਾਮਨੌਮੀ ਦਾ ਤਿਉਹਾਰ ਅੱਜ ਦੇਸ਼ ਅਤੇ ਦੁਨੀਆ ਭਰ ਵਿੱਚ ਸਨਾਤਨੀ ਭਾਈਚਾਰੇ ਵੱਲੋਂ ਮਨਾਇਆ ਜਾ ਰਿਹਾ ਹੈ। ਅੱਜ ਚੇਤ ਨਰਾਤਿਆਂ ਦਾ ਨੌਵਾਂ ਦਿਨ ਹੈ। ਮੰਦਰਾਂ ਵਿੱਚ ਸ਼ਰਧਾਲੂ ਨਤਮਸਤਕ ਹੋ ਰਹੇ ਨੇ। ਸ੍ਰੀ ਰਾਮ ਜਨਮ ਭੂਮੀ ਅਯੁੱਧਿਆ ਵਿਖੇ ਰਾਮਨੌਮੀ ਮੌਕੇ ਸ੍ਰੀ ਰਾਮ ਲੱਲਾ ਭਗਵਾਨ ਦੇ ਜਨਮ ਉਤਸਵ ਦੇ ਸਬੰਧ ਵਿੱਚ ਵੈਦਿਕ ਰੀਤੀ ਰਿਵਾਜਾਂ ਨਾਲ ਉਹਨਾਂ ਦੀ ਮੂਰਤ ਦਾ ਅਭਿਸ਼ੇਕ ਕੀਤਾ ਗਿਆ। ਦੁਪਹਿਰ ਠੀਕ 12 ਵਜੇ ਤੋਂ ਅਗਲੇ 4 ਮਿੰਟਾਂ ਤੱਕ ਉਹਨਾਂ ਦੇ ਕੁਲ ਦੇਵਤਾ ਸੂਰਜ ਨੇ ਭਗਵਾਨ ਦੇ ਮੱਥੇ ਤੇ ਆਪਣੀਆਂ ਕਿਰਨਾਂ ਨਾਲ ਅਭਿਸ਼ੇਕ ਕੀਤਾ। ਅਭਿਸ਼ੇਕ ਮਗਰੋਂ ਭਗਵਾਨ ਰਾਮ ਦੇ ਬਾਲ ਰੂਪ ਦਾ ਸੁੰਦਰ ਸ਼ਿੰਗਾਰ ਕੀਤਾ ਗਿਆ। ਇਸ ਮੌਕੇ ਉਹਨਾਂ ਨੂੰ 56 ਭੋਗ ਦਾ ਪ੍ਰਸ਼ਾਦ ਅਰਪਿਤ ਕੀਤਾ ਗਿਆ। ਮੰਦਰ ਵਿੱਚ ਚੇਤ ਮਹੀਨੇ ਦੇ ਨਰਾਤੇ ਸ਼ੁਰੂ ਹੋਣ ਤੋਂ ਰੋਜ਼ਾਨਾ ਸ੍ਰੀ ਰਾਮਚਰਿਤ ਮਾਨਸ ਅਤੇ ਸ੍ਰੀ ਵਾਲਮੀਕੀ ਰਮਾਇਣ ਦਾ ਪਾਠ ਕੀਤਾ ਗਿਆ। ਅਭਿਸ਼ੇਕ ਦੀ ਪਵਿੱਤਰ ਘੜੀ ਨੂੰ ਅੱਖੀਂ ਦੇਖਣ ਲਈ ਦੇਸ਼ ਅਤੇ ਦੁਨੀਆ ਭਰ ਤੋਂ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਪੁੱਜੇ ਹੋਏ ਨੇ। ਸਵੇਰ ਵੇਲੇ ਤੋਂ ਹੀ ਸ਼ਰਧਾਲੂ ਸਰਯੂ ਘਾਟ ਤੇ ਪਵਿੱਤਰ ਇਸ਼ਨਾਨ ਕਰਨ ਮਗਰੋਂ ਸ਼ਰਧਾਲੂ ਸ੍ਰੀ ਹਨੂਮਾਨ ਗੜੀ ਸਮੇਤ ਸ੍ਰੀ ਰਾਮ ਜਨਮ ਭੂਮੀ ਵਿੱਚ ਬਣੇ ਵੱਖੋ-ਵੱਖ ਮੰਦਰਾਂ ਵਿੱਚ ਨਤਮਸਤਕ ਹੋ ਕੇ ਮਨੁੱਖਤਾ ਦੀ ਭਲਾਈ ਲਈ ਪ੍ਰਾਰਥਨਾ ਕਰ ਰਹੇ ਨੇ।